ਜਿਸ ਮੁੱਦੇ ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕਿ ਜੋ ਹਿਮਾਚਲ 'ਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਸਿੱਖਾਂ ਦੇ ਜੋ ਕੌਮੀ ਨਿਸ਼ਾਨ ਨੇ ਤੇ ਨਿਸ਼ਾਨ ਸਾਹਿਬ ਨੇ, ਉਹਨਾਂ ਦੀ ਬੇਅਦਬੀ ਹੋਈ ਹੈ ਤੇ ਜਿਵੇਂ ਦੱਸਿਆ ਏ ਕਿ ਜਾਣ ਬੁੱਝ ਕੇ ਸਿੱਖ ਨੌਜਵਾਨਾਂ ਦੀਆਂ ਦਸਤਾਰਾਂ ਵੀ ਲਾਹੀਆਂ ਗਈਆਂ ਨੇ ਤੇ ਉਹਨਾਂ ਦੀ ਕੁੱਟਮਾਰ ਵੀ ਹੋਈ ਹੈ। ਸੋ ਇਸ ਵਿਸ਼ੇ ਨੂੰ ਬੜੀ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਸਮਝਣ ਦੀ ਬੜੀ ਲੋੜ ਹੈ। ਇਹਦੀ ਗੰਭੀਰਤਾ ਨੂੰ ਸਮਝਣ ਦੀ ਲੋੜ ਕਿਉਂ ਹੈ ਕਿ ਸਭ ਤੋਂ ਪਹਿਲਾਂ ਇਹ ਤੁਹਾਡੇ ਇਹ ਆਪਾਂ ਇਹਨੂੰ ਇਹ ਨਾ ਦੇਖੀਏ ਕਿ ਉਹ ਖਾਸ ਇੱਕ ਸ਼ਖਸ ਦੇ ਖਿਲਾਫ ਕਿਸੇ ਤਰ੍ਹਾਂ ਦੀ ਉਹਨਾਂ ਦੀ ਰੰਜਿਸ਼ ਹੈ ਜਾਂ ਉਹਨਾਂ ਨੂੰ ਐਜ਼ ਅ ਟੈਰਰਿਸਟ ਮੰਨਦੇ ਨੇ। ਜੇ ਉਹਨਾਂ ਨੂੰ ਟੈਰਰਿਸਟ ਮੰਨਦੇ ਨੇ, ਨਿਸ਼ਾਨ ਸਾਹਿਬ ਜਾਂ ਜਿਹੜੀਆਂ ਪੱਗਾਂ ਨੇ ਉਹਨਾਂ ਦੀ ਇੱਜ਼ਤਾਂ ਬਚਾਈਆਂ ਨੇ, ਜਦੋਂ ਪਹਾੜੀ ਰਾਜੇ ਗੁਰੂ ਸਾਹਿਬਾਂ ਨਾਲ ਜੰਗ ਵੀ ਕਰਦੇ ਨੇ, ਉਸ ਦੇ ਬਾਵਜੂਦ ਵੀ ਸਾਡੇ ਗੁਰੂ ਸਾਹਿਬਾਨ ਦਿੱਲੀ ਜਾ ਕੇ ਇਹਨਾਂ ਦੀਆਂ ਪੱਤਾਂ ਵੀ ਬਚਾਉਂਦੇ ਨੇ, ਇਹਨਾਂ ਦੇ ਪੰਥ ਵੀ, ਇਹਨਾਂ ਦੀ ਕੌਮਾਂ ਵੀ ਬਚਾਉਂਦੇ ਨੇ, ਇਹਨਾਂ ਦੀ ਇੱਜ਼ਤਾਂ ਵੀ ਬਚਾਉਂਦੇ ਨੇ। ਪਰ ਫੇਰ ਕੀ ਗੱਲ ਆਉਂਦੀ ਹੈ ਕਿ ਮੁੜ ਘਿੜ ਕੇ ਸਾਡੀ ਜਿਹੜੀ ਪਛਾਣ ਹੈ, ਜੋ ਸਾਡੀ ਹੋਂਦ ਹਸਤੀ ਹੈ, ਉਹਦੇ ਤੇ ਇੱਕ ਹਮਲਾ ਫੇਰ ਹਰ ਸਾਲ ਮੁੜ ਦੁਬਾਰਾ ਤੋਂ ਦੁਬਾਰਾ ਹੁੰਦਾ ਰਹਿੰਦਾ ਹੈ। ਸੋ ਇਹ ਗੱਲ ਇਹ ਨਹੀਂ ਹੈ ਕਿ ਉਹ ਕਿਸੇ ਖਾਸ ਇੱਕ ਖਿੱਤੇ ਦੀ ਆਪਣੇ ਆਪਣੇ ਖਿਲਾਫ ਕੋਈ ਜੰਗ ਹੋਵੇ ਜਾਂ ਕੋਈ ਸੋਚ ਹੋਵੇ ਜਾਂ ਇੱਕ ਖਾਸ ਆਇਡੈਂਟੀਟੀ ਆਇਡੈਂਟੀਟੀ ਦੇ ਖਿਲਾਫ ਉਹਨਾਂ ਦਾ ਕੋਈ ਰੋਸ ਹੋਵੇ। ਉਹ ਜੋ ਇੱਕ ਹਿੰਦੂਤਵਾ ਮੈਜੋਰਟੀਰੀਅਨ ਸਟੇਟ ਦੇ ਵਿੱਚ ਵਸਦੀ ਇੱਕ ਜੈਨੋਸਾਈਡਲ ਇੰਪਲਸ ਇਹਨਾਂ ਲੋਕਾਂ ਦੇ ਵਿੱਚ ਪਈ ਹੈ, ਜੋ ਪੂਰੀ ਆਰਐਸਐਸ ਬੀਜੇਪੀ ਮੋਦੀ ਸਰਕਾਰ ਨੇ ਆਮ ਲੋਕਾਂ ਤੋਂ ਲੈ ਕੇ ਉੱਪਰ ਤੱਕ ਅਥਾਰਟੀ ਦੇ, ਉਹ ਚਾਹੇ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਚਾਹੇ ਕੋਈ ਚਪੜਾਸੀ ਹੋਵੇ, ਉਹਦੇ ਵਿੱਚ ਜਿਸ ਹਿਸਾਬ ਨਾਲ ਭਰੀ ਗਈ ਹੈ। ਉਹ ਮੇਨ ਗੱਲ ਕੀ ਹੈ ਕਿ ਇੱਥੇ ਇਸ ਦੇਸ਼ ਦੇ ਵਿੱਚ ਜਿੱਥੇ ਸਿੱਖ ਡੇਢ ਕਰੋੜ ਰਹਿ ਗਏ ਤੇ ਦੂਜੇ ਪਾਸੇ ਪੂਰੇ ਦੇਸ਼ ਦੀ ਆਬਾਦੀ ਤੁਹਾਡੀ ਹੋਂਦ ਹਸਤੀ ਨੂੰ ਮਿਟਾਉਣ ਵਾਸਤੇ ਖੜੀ ਹੋਈ ਹੈ, ਤੇ ਇਕੱਲੀ ਖੜੀ ਨਹੀਂ ਹੋਈ, ਉਹ ਤੁਹਾਡੇ ਖਿਲਾਫ ਇਕਜੁੱਟ ਹੋ ਕੇ ਹਮਲਾਵਰ ਹੈ ਤੁਹਾਡੇ ਤੇ। ਸੋ ਇਹ ਗੱਲ ਸਾਡੇ ਸਾਰਿਆਂ ਦੇ ਸੋਚਣ ਵਿਚਾਰਨ ਦੀ ਹੈ ਕਿ ਸਿੱਖ ਜਾਂ Punjab ਹੈ ਉਹ ਕਿੰਨਾ ਟੋਲਰੈਂਸ ਲੈਵਲ ਆਪਣਾ ਅੱਪ ਰੱਖੂਗਾ ਵੀ ਜਦੋਂ ਸਾਡੇ ਇੱਥੇ ਆਉਂਦੇ ਨੇ। ਐਸ ਯੂਨੀਵਰਸਿਟੀ ਦਾ ਅਸੀਂ ਦਾਅਵਾ ਕਰਦੇ ਹਾਂ ਕਿ ਪੰਜਾਬੀ ਨੌਜਵਾਨ ਸਿਰਫ ਪੱਚੀ ਪਰਸੈਂਟ ਰਹਿ ਗਏ ਤੇ ਬਾਕੀ ਜਿੰਨਾ ਪਚੱਤਰ ਪਰਸੈਂਟ ਹੈ ਸਾਰਾ ਆਊਟਰ ਸਟੇਟ ਨੇ ਆ ਕੇ ਇੱਥੇ ਕਬਜ਼ ਹੋਏ ਨੇ। ਤੇ ਸਾਡਾ ਗਿਲਾ ਇੱਕ ਆਪ ਦੇ ਲੋਕਾਂ ਨਾਲ ਵੀ ਹੈ ਕਿ ਆਪਣੇ ਲੋਕ ਕਲੇਮ ਛੱਡਦੇ ਨੇ, ਜੇ ਦੂਜੇ ਲੋਕ ਆ ਵੀ ਗਏ ਉਹਨਾਂ ਵਾਸਤੇ ਸਵਾਲ ਹੈ ਕਿ ਜਿੰਨੇ ਸਟੂਸੀ ਤੇ ਹਿਮਾਚਲ ਜਾਂ ਕਿਸੇ ਹੋਰ ਆਊਟਰ ਸਟੇਟ ਦੇ ਹੋਣ, ਜਿੰਨੇ ਜਿੰਨੇ ਸਾਲ ਇੱਥੇ ਆਇਆਂ ਨੂੰ ਹੋਏ ਨੇ, ਕੋਈ ਇੱਕ ਇਹੋ ਜਿਹਾ ਇੰਸੀਡੈਂਸ ਦੱਸੇ ਕਿ Punjab 'ਚ ਆਇਆ, ਚੰਡੀਗੜ੍ਹ 'ਚ ਆਇਆ ਤੇ ਕਿਸੇ ਦੀ ਵੀ ਆਇਡੈਂਟੀਟੀ ਤੇ, ਕਿਸੇ ਦੇ ਧਰਮ ਤੇ, ਕਿਸੇ ਦੇ ਰੀਜਨ ਤੇ ਕੋਈ ਹਮਲਾ ਹੋਇਆ ਹੋਵੇ। ਇੱਥੇ Panjab University ਦੇ ਵਿੱਚ ਹਰ ਸਾਲ ਹਿਮਾਚਲ ਦੀਆਂ ਪਾਰਟੀਆਂ ਕੰਟੈਸਟ ਕਰਦੀਆਂ ਨੇ। ਜਦੋਂ Panjab University ਦੀ ਰਾਖੀ ਦੀ ਗੱਲ ਆਉਂਦੀ ਹੈ, ਜਦੋਂ ਇੱਥੇ ਕਿਸੇ ਤਰ੍ਹਾਂ ਦੇ Student ਹੱਕਾਂ ਦੀ ਗੱਲ ਆਉਂਦੀ ਹੈ, ਦੀ ਬੈਟਰਮੈਂਟ ਦੀ ਗੱਲ ਆਉਂਦੀ ਹੈ, ਉਦੋਂ ਆਊਟਰ ਸਟੇਟ ਦੇ ਬੱਚੇ ਕਿੱਥੇ ਜਾਂਦੇ ਨੇ? ਜ਼ਮੀਨ ਆਊਟਰ ਸਟੇਟ ਦੇ ਬੰਦੇ ਲੈ ਰਹੇ ਨੇ।
Punjab ਨੂੰ ਬੜੇ ਲੰਬੇ ਸਮੇਂ ਤੋਂ, ਖਾਸ ਕਰ ਸੌ ਕੋਲਡ ਆਜ਼ਾਦੀ ਤੋਂ ਬਾਅਦ, ਇਸ ਹਿੰਦੂਵਾਦੀ, ਇਸ ਹਿੰਦੂ ਰਾਸ਼ਟਰੀ ਜਿਹੜੀ ਰਾਸ਼ਟਰਵਾਦ ਹੈ, ਇਸ ਮੈਜੋਰਟੇਰੀਅਨ ਸਟੇਟ ਨੇ ਐਜ਼ ਅ ਕਲੋਨੀ ਵਜੋਂ ਟਰੀਟ ਕਰਕੇ ਇਹਦੀ ਜਿਹੜੀ ਡੈਮੋਗ੍ਰਾਫੀ ਆ, ਉਹ ਤੁਸੀਂ ਦੇਖੋ ਕਿਸ ਹਿਸਾਬ ਨਾਲ ਚੇਂਜ ਹੋ ਰਹੀ ਹੈ। ਮੋਹਾਲੀ ਦੇ ਵਿੱਚ ਜਿੰਨੇ ਪ੍ਰਾਈਵੇਟ ਅਦਾਰੇ ਨੇ, ਉਹਦੇ ਵਿੱਚ ਕੋਈ ਮੈਨੂੰ ਇਹੋ ਜਿਹਾ ਇੱਕ ਇੰਸਟੀਚਿਊਟ ਤੁਸੀਂ ਜਿੰਨੇ ਖੜੇ ਹੋ ਦੱਸ ਦਿਓ ਜਿੱਥੇ ਕੋਈ ਨਾ ਕੋਈ ਬਾਹਰ ਦਾ ਜਿਹੜਾ ਬੰਦਾ ਭਰਤੀ ਨਾ ਹੋਇਆ ਹੋਵੇ। ਜਿੰਨੀਆਂ ਪ੍ਰਾਈਵੇਟ ਫਰਮਾਂ ਚੱਲਦੀਆਂ ਨੇ, ਜਿੰਨੇ I T wing ਚੱਲਦੇ ਨੇ ਇੱਥੇ, ਜਿਹੜੀ ਵੀ ਇੱਥੇ ਕੋਈ ਪੌਡਕਾਸਟਾਂ ਦੇ ਚੈਨਲ ਚੱਲਦੇ ਨੇ, ਸਾਰਿਆਂ ਦੇ ਵਿੱਚ ਘੱਟੋ ਘੱਟ ਨਹੀਂ ਤਾਂ ਪੰਜਾਹ ਪਚਵੰਜਾ ਪਰਸੈਂਟ ਆਊਟਰ ਸਟੇਟ ਦਾ ਬੰਦਾ ਇੱਥੇ ਭਰਤੀ ਹੋਇਆ ਹੈ। ਇੱਥੇ ਜਿੰਨਾ ਮੋਹਾਲੀ ਹੈ, ਸੋਹਾਣੇ ਦੀ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਥੋਂ ਦੂਰ ਜਾਣ ਦੀ ਲੋੜ ਨਹੀਂ, ਨੌ ਦਸ ਕਿਲੋਮੀਟਰ ਹੈ, ਤੁਸੀਂ ਸਿੰਘ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦੇ ਹੋਵੋਗੇ। ਉੱਥੇ ਕੀ ਗੱਲ ਹੈ ਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਉੱਥੇ ਪੰਜ ਦਸ ਪਰਸੈਂਟ ਬਾਹਰੀ ਜਿਹੜੇ ਕਿਰਾਏਦਾਰ ਰਹਿੰਦੇ ਸੀ, ਪਰ ਉੱਥੇ ਤੁਸੀਂ ਅੱਜ ਜਾ ਕੇ ਹਾਲਾਤ ਦੇਖੋਗੇ, ਜਿਹੜੇ ਨੌਜਵਾਨ ਮੋਹਾਲੀ ਜਾਂ ਚੰਡੀਗੜ੍ਹ ਦੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਕਿ ਉਹ ਸਾਰਾ ਪਿੰਡ ਖਾਲੀ ਹੋ ਗਿਆ। ਉੱਥੇ ਸਿਰਫ ਰੋ ਪਿੱਟ ਕੇ ਦੋ ਢਾਈ ਪਰਸੈਂਟ ਜਿਹੜੇ ਪਿੰਡ ਦੇ ਲੋਕ ਰਹਿ ਗਏ, ਬਾਕੀ ਸਾਰੇ ਬਾਹਰ ਮੂਵ ਕਰ ਗਏ। ਬਾਹਰ ਇਹ ਨਹੀਂ ਕਿ ਸਿਰਫ ਬਾਹਰਲੇ ਦੇਸ਼ਾਂ 'ਚ ਲਾਂਗੇ, ਸਾਰੇ ਪਿੰਡ ਛੱਡ ਕੇ ਕੋਈ ਅਠਾਸੀ, ਕੋਈ ਕਿਤੇ ਪਲਾਟ ਲੈ ਕੇ ਉੱਥੇ ਆਪਦੇ ਕਿਰਾਇਆਂ ਤੇ ਰਹਿ ਰਿਹਾ ਹੈ। ਕਿਉਂ ਰਹਿ ਰਿਹਾ ਹੈ? ਕਿ ਜਿੰਨੇ ਉੱਥੇ ਬਾਹਰ ਦੇ ਕਿਰਾਏਦਾਰ ਆਏ ਨੇ, ਜੋ ਮਾਹੌਲ ਉੱਥੇ ਬਣਦਾ ਏ, ਜੋ ਮਾਹੌਲ, ਜੋ ਰਹਿਣ ਰਹਿਣ ਸਹਿਣ ਉਹਨਾਂ ਦਾ, ਬੰਦੇ ਐਡਜਸਟ ਨਹੀਂ ਕਰ ਪਾਉਂਦੇ। ਉਹ ਇੱਕ ਸੇਫ ਜਿਹੜਾ ਮਾਹੌਲ, ਪਿਛਲੇ ਸਾਲ ਦੀ ਗੱਲ ਹੈ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਜੰਮੂ ਕਸ਼ਮੀਰ ਦੀ ਕੁੜੀਆਂ ਕੁੱਟੀਆਂ ਗਈਆਂ, ਸਾਰਿਆਂ ਨੂੰ ਇੰਸੀਡੈਂਸ ਪਤਾ ਹੋਣਾ। ਵਿਦਿਆਰਥੀ ਜਥੇਬੰਦੀ ਸਾਥੀ ਵੀ ਉੱਥੇ ਗਈ ਜਦੋਂ ਹਾਲ ਚਾਲ ਪੁੱਛਣ, ਤਾਂ ਉਹਨਾਂ ਕੁੜੀਆਂ ਦੀ ਇੱਕੋ ਗੱਲ ਸੀ। ਅਸੀਂ ਗੱਲ ਕੀਤੀ ਕਿ ਨਰਸਿੰਗ ਦਾ ਕੋਰਸ ਤੁਸੀਂ ਉੱਧਰ ਕਿਉਂ ਨਹੀਂ ਕਰਦੇ, ਦਿੱਲੀ ਜਾਂ ਕਿਤੇ ਹੋਰ ਕਿਉਂ ਨਹੀਂ ਜਾਂਦੇ? ਉਹ ਕਹਿੰਦੇ ਸਾਡੇ ਘਰਦਿਆਂ ਨੇ ਇੱਥੇ ਭੇਜਿਆ ਕਿ Punjab ਇੱਕ ਸੇਫ ਪਲੇਸ ਹੈ। ਪਰ ਕੀ ਗੱਲ ਹੈ, ਉੱਥੇ ਉਹ ਕੁੜੀਆਂ ਵੀ ਕੁੱਟੀਆਂ ਗਈਆਂ ਤੇ ਅੱਜ ਸਾਨੂੰ ਪਤਾ ਹੈ ਜੇ ਬਲਾਤਕਾਰ ਦੇ ਕੇਸ Punjab 'ਚ ਅੱਗੇ ਕਿੰਨੇ ਹੁੰਦੇ ਸੀ ਤੇ ਹੁਣ ਰੀਸੈਂਟ ਕਿੰਨੇ ਵੱਧ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਸਾਡੇ ਕਲੇਮ ਦੀ, ਸਭ ਤੋਂ ਵੱਡੀ ਗੱਲ ਹੈ ਜੋ ਡੈਮੋਗ੍ਰਾਫਿਕ ਚੇਂਜ ਹੋ ਰਿਹਾ ਹੈ, ਸਭ ਤੋਂ ਵੱਡੀ ਗੱਲ ਹੈ ਜੋ ਤੁਹਾਡੀ ਹੋਂਦ ਹਸਤੀ ਤੇ ਤੁਹਾਡੀ ਪਛਾਣ ਤੇ ਤੁਹਾਡੀ ਕੌਮੀ ਚਿੰਨ੍ਹਾਂ ਤੇ ਜੋ ਹਮਲਾ ਹੋ ਰਿਹਾ ਹੈ, ਤੇ ਹਮਲਾ ਕਰ ਕੌਣ ਰਹੇ ਨੇ? ਉਹ ਇਹ ਨਹੀਂ ਗੱਲਾਂ ਕਿ ਹਿਮਾਚਲ ਕਰ ਰਿਹਾ ਜਾਂ ਇਕੱਲਾ ਮਹਾਰਾਸ਼ਟਰ ਜਾਂ ਇਕੱਲੀ ਦਿੱਲੀ ਕਰ ਰਹੀ ਹੈ। ਉਹ ਇੱਕ ਮੈਜੋਰਟੇਰੀਅਨ ਸਟੇਟ ਦੇ ਵਿੱਚੋਂ ਜੋ ਇੱਕ ਜੈਨੋਸਾਈਡਲ ਇੰਪਲਸ ਬੜੇ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਦੇ ਜ਼ਿਹਨ 'ਚ ਵਸੀ ਹੋਈ ਹੈ, ਉਹ ਤੁਹਾਡੀ ਹੋਂਦ ਹਸਤੀ, ਉਹ ਤੁਹਾਡੀ ਪਛਾਣ ਤੇ ਹਮਲਾ ਕਰ ਰਹੀ ਹੈ। ਸੋ ਇਹ ਗੱਲ ਸਾਰਿਆਂ ਨੂੰ ਵਿਚਾਰਨ ਦੀ ਗੱਲ ਹੈ ਕਿ ਇਹ Punjab ਕੋਈ ਕਲੋਨੀ ਨਹੀਂ ਹੈਗਾ, ਕੋਈ ਇੰਡੀਆ ਆਕੂਪਾਈਡ Punjab ਨਹੀਂ ਹੈਗਾ, ਇਹ ਇਕੱਲਾ ਕੋਈ ਸ਼ਾਮਲਾਟ ਨਹੀਂ ਹੈਗਾ ਜਿਹੜਾ ਮੂੰਹ ਚੱਕ ਕੇ ਆਊਗਾ, ਇੱਥੇ ਆ ਕੇ ਆਪਦਾ ਕਾਬਜ ਹੋ ਜਾਊਗਾ। ਇਹ ਗੱਲ ਸਾਡੇ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਹੈ ਕਿ ਜਿੰਨੇ ਨੌਜਵਾਨ ਇੱਥੇ ਖੜੇ ਨੇ, ਕੋਈ ਹਿਮਾਚਲ ਦਾ ਨੌਜਵਾਨ ਇਹ ਗੱਲ ਦੱਸੇ ਕਿ ਹਾਂ ਭਾਈ ਸਾਡੇ ਤੇ ਅਤਿਆਚਾਰ ਹੋਇਆ, ਤੁਸੀਂ ਕਿਵੇਂ ਬੋਲ ਰਹੇ ਹੋ, ਵੀ ਸਾਨੂੰ ਕਿਸੇ ਨੇ ਕੁਝ ਕਿਹਾ ਨਾ ਹੋਊਗਾ। ਜੇ ਗੱਲ ਹੁੰਦੀ ਆ ਉੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਜਾਂ ਜਿਹੜੇ ਝੰਡੇ ਤਾਰਨ ਦੀ, ਇਹ ਗੱਲ ਸਾਰਿਆਂ ਨੂੰ ਧਿਆਨ ਹੋਣੀ ਚਾਹੀਦੀ ਹੈ ਕਿ ਸਿੱਖਾਂ ਦਾ ਸਰਵ ਉੱਚ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਸਥਾਨ ਤੇ ਹੋਈ ਜੰਗ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਜਿੰਨੇ ਹੋਰ ਕੌਮੀ ਸ਼ਹੀਦ ਹੋਏ ਨੇ, ਉਹਨਾਂ ਨੂੰ ਕੌਮੀ ਸ਼ਹੀਦ ਤੇ ਵੀਹਵੀਂ ਸਦੀ ਦੇ ਮਹਾਨ ਜਰਨੈਲਾਂ ਦਾ ਰੁਤਬਾ ਦਿੱਤਾ ਹੈ। ਉਹਨਾਂ ਤੋਂ ਉਹਨਾਂ ਦਾ ਜੋ ਸ਼ਹੀਦੀ ਸਥਾਨ ਹੈ, ਉਹ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਹੈ। ਜੋ ਸਿੱਖਾਂ ਦੇ ਨਿਸ਼ਾਨ ਨੇ, ਜੋ ਕੌਮੀ ਨਿਸ਼ਾਨ ਨੇ, ਕੌਮੀ ਝੰਡੇ ਨੇ ਤੇ ਸੰਤਾਂ ਦੀ ਫੋਟੋ ਆ, ਉਹ ਸਾਨੂੰ ਇੱਕ ਬਰਾਬਰ। ਇਹ ਗੱਲ ਸਾਰੇ ਯਾਦ ਰੱਖਣ। ਇਸ ਗੱਲ ਦਾ ਕੋਈ ਸ਼ੰਕਾ ਨਾ ਹੋਵੇ ਕਿ ਉਹ ਇੱਕ ਖਾਸ ਫਿਗਰ ਦੇ ਖਿਲਾਫ ਉਹਨਾਂ ਦਾ ਪ੍ਰੋਟੈਸਟ ਸੀ ਜਾਂ ਫਿਗਰ ਦੇ ਖਿਲਾਫ ਉਹਨਾਂ ਦੀ ਕੋਈ ਜੰਗ ਜਾਂ ਰੋਸ ਸੀਗਾ। ਤੇ ਗੱਲ ਦੂਜੀ ਇਹ ਵੀ ਯਾਦ ਰੱਖੋ ਕਿ ਇੱਕ ਜਿਹੜਾ ਇੱਥੇ ਸਾਇੰਸਿਸ ਦੇ Student ਹੋਣਗੇ ਕਿ ਨਿਊਟਨ ਦਾ ਇੱਕ ਲਾਅ ਹੁੰਦਾ ਕਿ every action has equal and opposite reaction. ਪਰ ਇਹ ਗੱਲ ਵੀ ਯਾਦ ਰੱਖਿਓ ਕਿ Punjab ਨੇ ਬੜੇ ਲੰਬੇ ਸਮੇਂ ਤੋਂ, ਜਦੋਂ ਦਾ ਇਹ ਗੁਲਾਮੀ ਦੇ ਵਿੱਚ ਪਿਆ ਏ, ਬੜੇ ਲੰਬੇ ਸਮੇਂ ਤੋਂ ਆਪਦੇ ਸਬਰ ਦਾ ਬੰਨ ਮਾਰਿਆ ਹੋਇਆ ਤੇ ਬੰਨ ਛੇਤੀ ਟੁੱਟਣ ਵਾਲਾ ਏ। ਤੇ ਇਹ ਵੀ ਗੱਲ ਯਾਦ ਰੱਖਣਾ ਕਿ ਇੱਥੇ ਇਸ ਗੱਲ ਦਾ ਇਕੁਅਲ ਨਹੀਂ, ਡਬਲ ਰਿਐਕਸ਼ਨ ਆਊਗਾ ਤੇ ਉਸ ਗੱਲ ਵਾਸਤੇ ਵੀ ਸਾਰੇ ਤਿਆਰ ਰਹਿਣ। ਉਸ ਗੱਲ ਦਾ ਕੋਈ ਸ਼ੰਕਾ ਨਾ ਰੱਖਿਓ ਕਿ ਅਸੀਂ ਜਿਹੜਾ ਸਾਡੇ ਆਊਗਾ, ਸਾਡੇ ਘਰੇ ਵੀ ਵੜੂਗਾ, ਸਾਡੀ ਰੋਟੀ ਵੀ ਖਾਊਗਾ, ਸਾਡਾ ਘਰ ਵੀ ਲੁੱਟੂਗਾ, ਚਪੇੜਾਂ ਵੀ ਮਾਰੂਗਾ, ਪੱਗ ਲਾਊਗਾ ਤੇ ਚਲੇ ਵੀ ਜਾਊਗਾ। ਇਹ ਵਹਿਮ ਭੁਲੇਖੇ ਬੜਿਆਂ ਨੇ ਪਾਲੇ ਸੀ, ਪਰ ਹਾਂ, Punjab ਦੀ ਇੱਕ ਫਿਤਰਤ ਹੈ, ਬੜੇ ਲੰਬੇ ਸਮੇਂ ਤੋਂ ਚੁੱਪ ਬੈਠਾ, ਪਰ ਜਦੋਂ ਇਹ ਗੁਬਾਰ ਫੁੱਟਣਾ ਏ, ਸੋ ਉਦੋਂ ਭੱਜਦਿਆਂ ਨੂੰ ਵਾਹਣ ਇੱਕੋ ਬਰਾਬਰ ਹੋਣਗੇ ਤੇ ਇਹ ਫਿਊਚਰ ਤੈਅ ਕਰੂਗਾ, ਇਹ ਆਉਣ ਵਾਲਾ ਸਮਾਂ ਤੈਅ ਕਰੂਗਾ ਕਿ ਕੌਣ ਕਿਹਨੂੰ ਕਿੰਨਾ ਭਜਾਉਂਦਾ ਏ।